ਰੋਂਦੇ ਕੁਰਲਾਉਂਦੇ ਇਹ ਉਹ ਮਾਪੇ ਨੇ ਜਿਨ੍ਹਾਂ ਦੇ ਨੌਜਵਾਨ ਪੁੱਤ ਨੇ ਖੁਦਕੁਸ਼ੀ ਕਰ ਲਈ ਹੈ। ਅੰਮ੍ਰਿਤਸਰ ਦੇ ਹਕੀਮਾਂ ਵਾਲੇ ਇਲਾਕੇ 'ਚ ਰਹਿਣ ਵਾਲੇ ਇਸ ਨੌਜਵਾਨ ਨੇ ਆਪਣੀ ਪਤਨੀ ਤੇ ਸਹੁਰਿਆਂ ਤੋਂ ਤੰਗ ਆ ਕੇ ਖੁਦਕੁਸ਼ੀ ਕਰ ਲਈ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਨੌਜਵਾਨ ਦੀ ਉਮਰ ਤੀਹ ਸਾਲ ਦੇ ਕਰੀਬ ਸੀ ਤੇ ਉਹ ਹਲਵਾਈ ਦਾ ਕੰਮ ਕਰਦਾ ਸੀ। ਉਧਰ ਪੀੜਤ ਪਰਿਵਾਰ ਦੇ ਵੱਲੋਂ ਹੁਣ ਥਾਣੇ ਦੇ ਬਾਹਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਵਿਆਹ ਤੋਂ ਬਾਅਦ ਇਸ ਦੇ ਘਰ ਰੋਜ਼ਾਨਾ ਹੀ ਕਲੇਸ਼ ਰਹਿੰਦਾ ਸੀ, ਜਿਸ ਦੇ ਚੱਲਦੇ ਇਸ ਦੀ ਪਤਨੀ ਆਪਣੇ ਪੇਕੇ ਘਰ ਚਲੀ ਗਈ ਸੀ ਤੇ ਇਹ ਨੌਜਵਾਨ ਦੇ ਵੱਲੋਂ ਕਈ ਵਾਰ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਨਹੀਂ ਸਮਝੀ, ਜਿਸ ਦੇ ਚੱਲਦਿਆਂ ਕੱਲ੍ਹ ਇਹ ਆਪਣੇ ਸਹੁਰੇ ਘਰ ਗਿਆ। ਉਸ ਤੋਂ ਬਾਅਦ ਜਦੋਂ ਘਰ ਵਾਪਸ ਆਇਆ ਤਾਂ ਉਸਨੇ ਖੁਦਕੁਸ਼ੀ ਕਰ ਲਈ ਹੈ। ਤੇ ਹੁਣ ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ।
ਮਾਮਲਾ ਹੈਗਾ ਕਿ ਇਹਦੇ ਮੁੰਡੇ ਨੂੰ ਬਹੁਤ ਪਰੇਸ਼ਾਨ ਕੀਤਾ ਗਿਆ ਵੈ, ਉਹਨਾਂ ਨੇ ਕੁਝ ਖਵਾ ਦਿੱਤਾ ਵੈ, ਮਾਰ ਦਿੱਤਾ ਵੈ। ਤਿੰਨ ਮਹੀਨੇ ਤੋਂ ਟੌਰਚਰਬਾਜ਼ੀ ਕਰਨ ਦੇ ਸੀ ਉਹਦੇ ਨਾਲ। ਉਹਨੂੰ ਕੱਲ ਕੁਝ ਖਵਾਇਆ ਗਿਆ, ਇਹਦਾ ਮੁੰਡਾ ਮਰ ਗਿਆ ਤੇ ਇਹਨੂੰ ਇਨਸਾਫ ਚਾਹੀਦਾ ਜਨਾਨੀ ਨੂੰ।
ਕੀ ਕਾਰਨ ਕੀ ਹੈ ਸੁਸਾਈਡ ਕਰਨ ਦਾ, ਕੁਝ ਪਤਾ ਲੱਗਾ ਜੀ?
ਉਹ ਬਹੁਤ ਤੰਗ ਕਰਦੇ ਸੀ ਇਹਨੂੰ, ਬਹੁਤ ਜ਼ਿਆਦਾ ਟੌਰਚਰਬਾਜ਼ੀ ਕਰਦੇ, ਤਿੰਨ ਮਹੀਨੇ ਤੋਂ ਕਰਦੇ ਪਏ ਸੀ। ਕਹਿੰਦੇ ਸੀ ਮਕਾਨ ਮੇਰੇ ਨਾਮ ਕਰਾਓ, ਨੂੰਹ ਇਹਨਾਂ ਦੀ ਕਹਿੰਦੀ ਸੀ ਮੈਂ ਫੇਰ ਘਰੇ ਆਣਾ ਗਾ ਵੈ। ਉਹ ਤਾਂ ਦੁਖੀ ਹੋ ਕੇ ਉਹਨਾਂ ਨੇ ਉਹਨੂੰ ਕੁਝ ਕਰ ਕਰ ਦਿੱਤਾ ਮੁੰਡੇ ਨੂੰ।
ਕੀ ਹੁਣ ਮੰਗ ਕੀ ਕਰਦੇ ਹੋ?
ਮੰਗ ਕਰਦੇ ਇਨਸਾਫ ਚਾਹੀਦਾ ਹੈ ਕਿ ਜਿਸ ਤਰ੍ਹਾਂ ਇਹਦਾ ਮੁੰਡਾ ਗਿਆ, ਉਹ ਵੀ ਜੇਲ੍ਹ 'ਚ ਜਾਣੇ ਚਾਹੀਦੇ ਆ ਦੋਸ਼ੀ ਜੋ ਵੀ ਹੈਗੇ, ਚਾਰ ਜਣੇ ਹੈਗੇ ਆ, ਕੋਮਲ, ਉਹਦਾ ਜੀਜਾ, ਉਹਦੀ ਵਹੁਟੀ ਤੇ ਉਹਦੀ ਸੱਸ।
ਵੇਖੋ ਜੀ, ਇੱਕ ਗਰੀਬ ਪਰਿਵਾਰ ਦੇ ਨਾਲ ਉਹਨੇ ਆਪਣਾ ਬੱਚਾ ਵਿਆਹਿਆ। ਪਚਵੰਜਾ ਸਾਲ ਦੀ ਮਾਂ ਦੀ ਉਮਰ ਏ, ਕੱਲਾ ਕੱਲਾ ਬੱਚਾ ਘਰ ਦੇ ਵਿੱਚ ਕਮਾਉਣ ਵਾਲਾ ਸੀ, ਉਹਦੇ ਸਿਰ ਤੇ ਮਾਂ ਘਰ ਬਾਰ ਚੱਲਦਾ ਸੀ। ਵੇਖੋ ਜੀ, ਸਹੁਰਾ ਪਰਿਵਾਰ ਨੇ ਉਹਨੂੰ ਇੰਨਾ ਕੁ ਹਰਾਸਮੈਂਟ ਕੀਤਾ ਕਿ ਜੋ ਅਸੀਂ ਬਿਆਨ ਨਹੀਂ ਕਰ ਸਕੇ। ਮੌਕੇ ਦੇ ਜਿਹੜੇ ਸਾਰਾ ਗਲੀ ਮੁਹੱਲਾ ਜਿਹੜਾ ਵੇ, ਕਈ ਵਾਰੀ ਇਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਗਲੀ ਮੁਹੱਲੇ ਦੇ ਤਹਿਤ ਵੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਹੈਗੀ। ਤੇ ਅੱਜ ਉਹਦੇ ਬੱਚੇ ਦੀ ਜਿਹੜੀ ਹੈ ਡੈੱਡ ਬੋਡੀ ਇਹਨਾਂ ਨੇ ਰਾਤੀ ਘਰ ਭੇਜਤੀ ਹੈ। ਅਸੀਂ ਪ੍ਰਸ਼ਾਸਨ ਕੋਲੋਂ ਇਹੋ ਹੀ ਮੰਗ ਕਰਦੇ ਹਾਂ ਕਿ ਇਹਨਾਂ ਦੋਸ਼ੀਆਂ ਨੂੰ ਤੁਰੰਤ ਤੋਂ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਏ। ਓਨੀ ਦੇਰ ਅਸੀਂ ਡੈੱਡ ਬੋਡੀ ਦਾ ਸੰਸਕਾਰ ਨਹੀਂ ਕੀਤਾ ਜਾਏਗਾ ਜਿੰਨਾ ਚਿਰ ਗ੍ਰਿਫਤਾਰ ਨਹੀਂ ਹੋਣਗੇ।
ਇਹ ਬ੍ਰਦਰ ਕੱਲ ਰਾਤ ਦਾ ਇਹ ਇਨਸੀਡੈਂਟ ਹੈਗਾ। ਲੜਕਾ ਸੀਗਾ, ਉਹਦੀ ਮੈਰਿਜ ਹੋਈ ਸੀਗੀ, ਅਠਾਸੀ ਫੁੱਟੀ ਜ- ਅ, ਕੋਈ ਏਰੀਆ ਹੈਗਾ ਰੋਡ ਤੇ, ਉੱਥੇ ਦੀ ਵਾਈਫ ਕੋਮਲ ਕੋਮਲ ਨਾਲ ਸ਼ਾਦੀਸ਼ੁਦਾ ਸੀਗਾ ਤੇ ਉਹ ਇਹਨਾਂ ਦਾ ਡਿਸਪਿਊਟ ਸੀਗਾ ਆਪਸ ਦੇ ਵਿੱਚ। ਜਿਹੜੇ ਲੜਕੀ ਵਾਲੇ ਥੋੜ੍ਹੇ ਇਹਨਾਂ ਨੂੰ ਅ, ਸੁਣਨ ਚ ਆਇਆ ਵੀ ਇਹ ਅ, ਲੜਕਾ ਵੀ ਇਕੱਲਾ ਸੀਗਾ, ਉਹਦੀ ਮਦਰ ਸੀ ਨਾਲ, ਤੇ ਉਹਨਾਂ ਨੂੰ ਕਰਦੇ ਹੀ ਤੰਗ ਪਰੇਸ਼ਾਨ ਵੀ ਇਹਨਾਂ ਦਾ ਅ, ਆਮ ਤਾਂ ਹੁੰਦਾ ਵੀ ਕੁੜੀ ਨੂੰ ਦਾਜ ਲਿਆਉਣ ਲਈ ਤੰਗ ਕਰਦੇ ਆ, ਇਹ ਉਲਟਾ ਸੀ ਮੈਟਰ। ਉਹ ਕੁੜੀ ਕਹਿੰਦੀ ਵੀ ਉਹ ਕਿਰਾਏ ਤੇ ਰਹਿੰਦੇ ਨੇ, ਕਹਿੰਦੇ ਵੀ ਸਾਨੂੰ ਆਪਣੇ ਘਰ ਸਾਡੇ ਨਾਮ ਲਾਓ ਲੜਕੀ ਵਾਲੀ, ਤੇ ਉਹਨਾਂ ਦੀ ਚੱਲਦੀ ਰਹੀ ਗੱਲਬਾਤ। ਪਰ ਕੱਲ ਲੜਕਾ ਮਤਲਬ ਤੰਗ ਆ ਗਿਆ ਉਹਨਾਂ ਤੋਂ, ਉਹਨੂੰ ਅ, ਕੁੱਟ ਕੁੱਟਮਾਰ ਵੀ ਕਰਦੇ ਸੀਗੇ ਇਹ।
ਉਹਦੇ ਜਦੋਂ ਘਰ ਬੁਲਾਉਂਦੇ ਸੀਗੇ, ਜੋ ਕੈਸ਼ ਹੋ ਗਿਆ ਉਹ ਵੀ ਉਹਦਾ ਬੱਚਾ ਸੀਗਾ ਛੋਟਾ, ਉਹਦੇ ਵਾਸਤੇ ਜਾਂਦਾ ਸੀ। ਤੇ ਅ, ਉਹਨੇ ਕੱਲ੍ਹ ਆਪਣੀ ਜਿਹੜੀ ਜੀਵਨ ਲੀਲਾ ਸਮਾਪਤ ਕਰ ਲਈ ਤੇ ਉਹਦੇ ਅਸੀਂ ਹੁਣ ਐਫ I R lodge ਆ ਤੇ ਰੇਡ ਕਰ ਰਹੇ ਹਾਂ।
ਲੜਕੇ ਦੀ ਸਰ ਕੁੱਟਮਾਰ ਕਰਦੇ ਸੀ?
ਹਾਂ, ਲੜਕੇ ਨਾਲ ਮਤਲਬ ਉਹਦੀ ਮਦਰ ਗਾਲੀ ਗਲੋਚ ਕਰਨਾ, ਇੱਕ ਆਪਾਂ ਜੇ ਇੱਕ ਹਿੱਟ ਕਰਨਾ ਔਰ ਇੱਕ ਵਾਕ ਜਿਹੜਾ ਬੋਲਣਾ ਨਾ ਕਿਸੇ ਨੂੰ, ਉਹ ਉਦੋਂ ਵੀ ਵੱਧ ਜਿਹੜਾ ਆਘਾਤ ਕਰਦਾ। ਉਹਨਾਂ ਨੂੰ ਬੋਲਦੇ ਸੀਗੇ ਉਹ ਆ ਕੇ, ਉਹਨੇ ਘਰ ਆ ਕੇ ਦੱਸਿਆ ਵੀ ਇੱਦਾਂ ਦਾ ਮੇਰਾ ਵੀ ਟੌਰਚਰ ਕਰਦੇ।
ਸਰ, ਪਰਚਾ ਦਰਜ ਕੀਤਾ ਗਿਆ?
ਦਰਜ ਹੈ ਜੀ, ਐਫ I R lodge ਆ, ਰੇਡ ਕੀਤੇ ਜਾ ਰਹੇ ਆ ਤੇ ਅ, ਜਲਦੀ ਅਰੈਸਟ ਕਰ ਲਾਂਗੇ।
ਇਸ ਮੌਕੇ ਪੁਲਿਸ ਅਧਿਕਾਰੀਆਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਇੱਕ ਨੌਜਵਾਨ ਜੋ ਹਲਵਾਈ ਦਾ ਕੰਮ ਕਰਦਾ ਸੀ, ਉਸਨੇ ਖੁਦਕੁਸ਼ੀ ਕਰ ਲਈ ਹੈ। ਉਸ ਤੋਂ ਬਾਅਦ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।